ਅਗਰ ਕੋਈ ਜ਼ਰੂਰ ਤੇ ਢਾਂਗ ਨਾਲ ਹਨੇਰੇ ਨੂੰ ਕੱਢਣ ਦੀ ਕੋਸ਼ਿਸ਼ ਕਰੇ ਸੋਟੀਆਂ ਲੈ ਆਵੇ। ਕਿਹਾ ਕੇ ਮਾਰ-ਮਾਰ ਕੇ ਕੱਢਣਾ। ਸੋਟੀਆਂ ਨਾਲ ਡੰਡਿਆਂ ਨਾਲ ਕੁੱਟਣਾ ਆਂਦੇ ਰਹਿਣਾ। ਕੁੱਟਦੇ ਆਂ ਕੁੱਟਦੇ ਆਂ ਕੁੱਟਣ ਵਾਲਾ ਤੇ ਥੱਕ ਜਾਏਗਾ। ਹੋ ਸਕਦਾ ਉਹਦੀਆਂ ਸੋਟੀਆਂ ਵੀ ਟੁੱਟ ਜਾਣ। ਅੰਧੇਰਾ ਨਹੀਂ ਨਿਕਲੇਗਾ। ਨਹੀਂ ਨਿਕਲੇਗਾ। ਕਿ ਕੋਈ ਐਸਾ ਆ ਜਾਏ ਤੋ ਬਈ ਠੀਕ ਐ ਮਾਰ ਖਾ ਕੇ ਤੇ ਨਿਕਲ ਲੈਣੇ ਪਿਆ ਬੜਾ ਢੀਠ ਐ ਬੜਾ ਢੀਠ ਐ ਪਾਣੀ ਨਾਲ ਤੋ ਹੋਏ ਤੋ ਕਿ ਬਾਰ ਬਾਰ ਕੇ ਵਾਲਟੀਆਂ ਪਾਣੀ ਦੀ ਹਿਲੇ ਆਣ ਆਖਣੇ ਨੂੰ ਤੋਣਾ ਕੋਈ ਆਖੇ ਨੂੰ ਬੁਹਾਰੀ ਨਾਲ ਝਾੜਨਾ ਤੇ ਕੱਢਣਾ ਬੁਹਾਰੀ ਦੇਂਦੇ ਦੇਂਦੇ ਥੱਕ ਜਾਣ ਗਿਆ ਅੰਧੇਰਾ ਨਹੀਂ ਨਿਕਲਦਾ ਤੋਂਦੇ ਆਂ ਤੋਂਦੇ ਆਂ ਤੌਣ ਵਾਲੇ ਥੱਕ ਜਾਣਗੇ ਅਨੇਰਾ ਨਹੀਂ ਹੁੰਦਾ ਪਤਾ ਨਹੀਂ ਕਿਤਨੇ ਜਪੇਸ਼ਵਰ ਤਪੇਸ਼ਵਰ ਕਰ ਕਰਕੇ ਥਕੇ ਟੁੱਟੇ ਕੋਈ ਆ ਵੀ ਕੁਝ ਵੀ ਨਹੀਂ ਇਸ ਤਰ੍ਹਾਂ ਦੇ ਥੱਕੇ ਟੁੱਟੇ ਮੈਨੂੰ ਮਿਲਦੇ ਇਸਲਾਮੀ ਜਗਤ ਵਿੱਚ ਵੀ ਮੈਂ ਦੇਖੇ ਕਦਰ ਬਤੇਰੀਆਂ ਨਮਾਜ਼ਾਂ ਪੜ੍ਹੀਆਂ ਕੱਖ ਨਹੀਂ ਬਥੇਰੇ ਦੇਖੇ ਨੇ ਇੰਦੂ ਜਗਤ ਵਿੱਚ ਕਰ ਕਰਕੇ ਥਕੇ ਨੇ ਕਰ ਕਰਕੇ ਥੱਕ ਗਏ ਨੇ ਐਸੇ ਮੈਂ ਸਿੱਖ ਜਗਤ ਵਿੱਚ ਤੇ ਬਥੇਰਿਆਂ ਨੂੰ ਜਾਣਾਂ ਕਰ ਕਰਕੇ ਥਕੇ ਹੀ ਨਹੀਂ ਵਿਚਾਰੇ ਟੁੱਟ ਗਏ ਨੇ ਟੁੱਟ ਗਏ ਕਰਨਾ ਹੀ ਰਹੇ ਕਰ ਕਰਕੇ ਐਸੇ ਥਕੇ ਟੁੱਟ ਗਏ ਉਹਨੇ ਪਾਠ ਕਰ ਲਿਆ ਉਹਨੇ ਕਥਾ ਕੀਰਤਨ ਸੁਣ ਲਿਆ ਉਰ ਨਹੀਂ ਗੁਰਦੁਆਰੇ ਆਉਂਦੇ ਟੁੱਟ ਜੋਗੇ ਤੁੱਤੇ ਕਿਉਂ ਥੱਕ ਗਏ ਥਕੇ ਕਿਉਂ ਬਹੁਤ ਜੀਤਾ ਬਹੁਤ ਜੀਤਾ ਕਰ ਕਰਕੇ ਥੱਕ ਗਏ ਥਕ ਥਕ ਕੇ ਟੁੱਟ ਗਏ ਪਤਾ ਨਹੀਂ ਕਿਤਨੇ ਪਤਾ ਨਹੀਂ ਕਿਤਨੇ ਤੇਜੇ ਤੇ ਕਵੀਨ ਨੇ ਇੱਕ ਬੜੀ ਪਰਬਲ ਦਲੀਲ ਦਿੱਤੀ ਹੈ ਪਨ ਉਹ ਕਹਿ ਬਿਨਾ ਮੈਂ ਸਮਝਦਾ ਸ਼ਾਇਦ ਗੱਲ ਪੂਰੀ ਨਾ ਹੋ कबीर फल लागे कलन पकन लागे आम जाय पहुंचे कसम के जो बीज ना खाई खां आम का बगीचा से बड़े द्राख हरे भरे के बूर आए फल आएं बागवा مالی بڑا خوش بہت خوش ایور لگی اے پھول لگے نے پد کی امبا دی فصل نال مالا مال ہو اے نے دور لگے اتنے فل لگے ایک دن ایسا ہویا زور چکڑ آئے بڑی زور دی ہوا چلی ادھے تو بھی زیادہ بور جڑ گئے لگے ہوئے سن درخت جڑ گئے گئے ہواواں دے دپیڑیا نے توڑ کے رکھ دیتا ہواواں دی مار نے توڑ کے رکھ دیتا دفان دی مار نے توڑ کے رکھ دیتا لیکن پھر بھی بور لگی ہوئی ہے پھر بھی پھل جو ہے لگے ہوئے ہیں ਮਾਲੀ ਕਹਿੰਦਾ ਕੋਈ ਨਹੀਂ ਐ ਵੀ ਕਾਫੀ ਜੇ ਇਹ ਵੀ ਕਿਧਰੇ ਫਲੇ ਕੋਤ ਹੋ ਗਏ ਆਪਾਂ ਮਾਲਾ ਮਾਲ ਹੋ ਜਾਵਾਂਗੇ ਰੱਬ ਦੀ ਨੇਤ ਜ਼ੋਰ ਦਾ ਮੇਂ ਪਿਆ ਉਹ ਗੜੇ ਵੀ ਨਾਲ ਪੈ ਗਏ ਆਈ ਦੇ ਮੈਨੇਜ ਦਾਸ ਕੈਲੀਫੋਰਨੀਆ ਸੀ ਤੇ ਕੈਲੀਫੋਰਨੀਆ ਦੇ ਸਿੱਖਾਂ ਦਾ ਜ਼ਿਆਦਾ ਕੰਮ ਹੈ ਖੇਤੀਬਾੜੀ ਕਿ ਫੇਤੀ ਬਾੜੀ ਫਲਾਂ ਦੀ ਆੜੂਆਂ ਦੀ ਫਸਲ ਹੈ ਨਾਸ਼ਪਤੀ ਹੈ ਬਦਾਮ ਨੇ ਅਖਰੋਟ ਨੇ ਇਹਨਾਂ ਦੇ ਬਾਗ ਨੇ ਵੱਡੇ ਵੱਡੇ ਸਿੰਗਾ ਕੋ ਤੇਰੇ ਬੱਦਲ ਬਣੇ ਸੰਗ ਕੁਛ ਦਿਨਾਂ ਦੀ ਗਰਮੀ ਸੀ ਤੇ ਮੇਰੇ ਮੋਨ ਇਕਲੇ ਮੈਂ ਕਹ ਲੈ ਅਜ ਤੇ ਬੱਦਲ ਚੜੇ ਮੌਸਮ ਬੜਾ ਸੁਆਵਣਾ ਹੋਇਆ ਨਾਲ ਹੀ ਕਿਸਾਨ ਖੜਾ ਸੀ ਕਹਿੰਦੇ ਜੀ ਸਾਨੂੰ ਤੇ ਸੋਨੇ ਦੀ ਕਣੀ ਵੀ ਨਹੀਂ ਚਾਹੀਦੀ ਸੋਨੇ ਦੀ ਵੀ بارش ਹੋਵੇ ਨਹੀਂ ਚਾਹੀਦੀ ਪੱਕਣ ਤੇ ਆਈ ਹੈ ਸਾਡੀ ਫਸਲ ਸੱਤਿਆ ਨਾਸ ਹੋ ਜਾਣਾ ਤੇ ਬਦਾਮ ਜੜ ਜਾਣਗੇ ਤੇ ਅਖਰੋਟ ਜੜ ਜਾਣਗੇ ਤੇ ਆੜੂ ਨੇ ਇਹ ਸੇਬ ਨੇ ਤੇ ਸਾਰੀ ਫਸਲ ਸਾਡੀ ਤਬਾਹ ਹੋ ਜਾਏਗੀ ਅਸੀਂ ਤੇ ਇਹਨਾਂ ਦਿਨਾਂ ਦੇ ਸੋਨੇ ਦੀ ਕਣੀ ਵੀ ਨਹੀਂ ਮੰਗਦੇ। ਰਮਾ ਤੁਹਾਨੂੰ ਕਹਿੰਦੇ ਹੁੰਨੇ ਆ ਪਾਣੀ ਨੂੰ ਛੱਡ ਤੂ ਸੋਨੇ ਦੀ ਕਣੀ ਵੀ ਨਾ ਵਰਸੀ ਨਹੀਂ ਪਹਿ ਗਿਆ ਹੁੱਲਾਂ ਤੇ ਆਈ ਹੋਈ ਅੰਬਾਂ ਦੀਆਂ ਡਾਰਾਂ ਅੰਬ ਦੇ ਬੂਟੇ ਆਣ ਝੜ ਗਈ ਬਹੁਤ ਸਾਰੀ ਬੋ ਉਦਾਸ ਤੇ ਹੋਇਆ ਬਾਗਬਾ ਗੁਰੂ ਉਦਾਸ ਤੇ ਹੋ ਜਾਂਦਾ ਹੈ ਬੜੀ ਮਿਹਨਤ ਕੀਤੀ ਕਿਤਨਾ ਸੰਵਰਸ਼ ਕੀਤਾ ਨਾਉਖੰਡ ਬ੍ਰਿਤਮੇ ਦਾ ਵਰਮਣ ਫਿਰ ਕਿਧਰੇ ਤੱਤੀ ਤਵੀ ਤੇ ਕਿਧਰੇ ਕੋਈ ਕੋੜਾਈ ਕੋਰਾਇਆ ਤੇਨ ਕਿਦਰੇ ਗਵਾਲੀਅਰ ਦੇ ਕਿਲੇ ਦੀ ਕਿਹ ਕਾਇਦ ਤੇ ਕਿਦਰੇ ਕੋਈ ਭੂਤ ਨਾ ਬੇਤਾਲਾ ਕੇ ਕਿਦਰੇ ਦਿੱਲੀ ਦੇ ਚੰਦਨੀ ਚੌਕ ਦੇ ਚਿੰਜਰੇ ਦੇ ਚ ਬੰਦ ਕਿਦਰੇ ਦਰਦ ਦਰ ਦੀਆਂ ਠੋਕਣਾ ਕਿਦਰੇ ਬੱਚੇ ਕੰਡਾਂ ਦੇ ਚ ਮਿਹਨਤ ਤੇ ਵੜੀ ਗਈ ਕੋਈ ਫਸਲ ਆਵੇ ਕੋਈ ਮਨੁੱਖ ਦੀ ਜ਼ਿੰਦਗੀ ਚ ਰਸ ਫਾਇਦਾ ਹੋਵੇ ਰਸ ਹੀ ਪਰਮਾਤਮਾ ਹੈ ਵੇਰ ਸੀ ਹੀ ਸੰਸਾਰ ਹੈ کہہ દਈਏ ਆਤਮ ਰਸ ਕੇ ਕੀਰਤਨ ਸੁਣ ਕੇ ਰਸਤੇ ਆਪਣੇ ਵਿੱਚੋਂ ਪੈਦਾ ਹੋਵੇਗਾ ਬਾਰੋਂ ਨਹੀਂ ਆ ਖੈਰ ਇਹ ਮੈਂ ਬਾਅਦ ਵਿੱਚ ਕੋਲਾ ਸਕਦਾ ਦੁਖੀ ਤੇ ਹੋਇਆ ਬੜੇ ਬੜੇ ਉਤਾਰੀ ਪੁਰਸ਼ ਦੁਖੀ ਤੇ ਹੋ ਜਾਂਦਾ ਸੰਤਨ ਦੁੱਖ ਪਾਏ ਤੇ ਦੁਖੀ ਯੋਕਪੜ ਸਦਨ ਕੇ ਸੋਈ ਇੰਨੇ ਗੜੇ ਪੈ ਗਏ ਨੀਮੀ ਪੈ ਗਈ ਚੜ ਗਏ ਟੁੱਟ ਗਏ ਕਿਤਨੇ ਹਨ ਕਿ ਸੇ وقت ਮੈਂ ਜੁੜਿਆ ਹੋਇਆ ਦੇਖਦਾ ਸੀ ਇਸ ਲੈਨ ਵਿੱਚ ਮੈਂ ਸੰਨ 57 ਵਿੱਚ ਚਲੇ ਆ ਪਤਾ ਕਰਨੇ ਅਰਮਜੀਤ 1957 ਵਿੱਚ ਕਤਨੇ ਜੁੜਿਆ ਨੂੰ ਅੱਜ ਮੈਂ ਜ਼ਿੰਦਾ ਤੇ ਦੇਖਦਾ ਪਰ ਗੁਰੂ ਨਾਲੋਂ ਟੁੱਟਿਆ ਹੋਇਆ ਹੈ ਪਹਿਲੇ ਜੁੜਿਆ ਸੀ ਅੱਜ ਬੜੇ ਸ਼ੌਕ ਨਾਲ ਨਿਤਨੇਮ ਕਰਦੇ ਸਨ ਨਹੀਂ ਕਰਦੇ ਬੜੀ ਭਾਵਨਾ ਨਾਲ ਜਪਦੇ ਸਨ ਨਹੀਂ ਜਪਦੇ ਬੜੀ ਭਾਵਨਾ ਨਾਲ ਦਾਨ-ਪੁੰਨ ਕਰਦੇ ਸਨ ਸੇਵਾ ਕਰਦੇ ਸਨ ਨਹੀਂ ਕਰਦੇ ਫਕ ਕੇ ਟੁੱਟ ਗਿਆ ਦੁਖੀ ਤੇ ਹੋਇਆ ਬਾਗ ਬਾਹ ਐਨੇ ਦੂਰ ਝੜ ਗਏ ਇਤਨੇ ਦੂਰ ਝੜ ਗਏ ਲੇਕਿਨ ਫਿਰ ਵੀ ਕੁਛ ਬਚੀ ਹੈ ਕਿ ਸਹਜੇ ਸਹਜੇ ਹੁਣ ਅੰਬੀਆਂ ਤੇ ਆਈ ਹੈ ਉਹਨਾਂ ਵਿੱਚੋਂ ਅੰਬੀਆਂ ਨਿਕਲਣ ਲੱਗੀਆਂ ਖੁਸ਼ ਬਾਗਬਾਂ ਖੁਸ਼ ਕੋਈ ਨਹੀਂ ਇਹਦੇ ਨਾਲ ਵੀ ਸਾਡੇ ਘਾਟੇ ਦੀ ਪੂਰਤੀ ਹੋ ਜਾਏ ਠੀਕ ਹੈ ਥੋੜੇ ਨੇ ਪਰ ਫਿਰ ਵੀ ਬਹੁਤ ਹੈ ਚੱਲ ਜਾਏਗਾ ਗੁਜ਼ਾਰਾ ਅੰਬੀਆਂ ਪਕੜ ਤੇ ਆਈਆਂ ਨੇ ਕਬੀ ਫਲ ਲਾਗੇ ਫਲਨ ਪਾਕਣ ਲਾਗੇ ਆ ਪਕੜ ਲੱਗੇ ਅੰਬੀਆਂ ਪਕਣ ਲੱਗਿਆ ਇਤਨੇ ਗਾਲੜ ਆਏ ਇਤਨੇ ਤੋਤੇ ਆਏ ਇਤਨੇ ਕਾਵੇ ਆਏ ਚੁੱਕ ਕੇ ਰੱਖ ਜੋ ਅੰਬੀਆਂ ਪਕਣ ਤੇ ਆਇਆਂ ਸਨ ਢੁੱਕਦੇ ਕੁਝ ਤੋਤੇ ਆਣੇ ਢੁੱਕਦੇ ਪਿਆ ਕੁਝ ਕਾਵੇ ਆਣੇ ਬੱਚੀਆਂ ਕੁਛੀਆਂ ਗਾਲਣਾ ਉਹ ਜੁੜੀਆਂ ਹੋਈਆਂ ਤੇ ਹਨ ਇਹ ਅੰਬੀਆਂ ਦਰਖਤ ਨਾਲ ਫਲ ਟੁਕੀਆਂ ਹੋਈਆਂ ਨੇ ਦਾਗੇ ਲੱਗਦੇ ਜੁੜੂਣਾਂ ਨਹੀਂ ਲੱਗਦੇ ਦਾਗੇ ਤੋਕਦੇ ਫਾਇ ਗਾਲਣਾ ਹੈ ਮਰਜ਼ ਕਰਾਂ ਕਿਸੇ ਦੀ ਜ਼ਿੰਦਗੀ ਤੇ ਦੁੱਖਾਂ ਦੇ ਕੋਈ ਤੂਫਾਨ ਚੱਲ ਪੈਣ ਨੇ ਆਰਥਿਕ ਜਾਂ ਪਰਵਾਰ ਕਿ ਸੇ ਅਜ਼ੀਜ਼ ਸੰਬੰਧੀ ਆਕਾਰ ਬਿਦੀ ਮੰਤ ਹੋ ਗਈ। ਚੱਲ ਨਾ ਹੋਇਆ ਕੰਮਕਾਰ ਦਿਵਾਲੀਆ ਹੋ ਗਿਆ। ਇਸ ਤਰ੍ਹਾਂ ਦੇ ਤੂਫਾਨ ਜ਼ਿੰਦਗੀ ਚੱਲ ਲੈਣ। ਔਰ ਬੋਤਿਆਂ ਦੀ ਜ਼ਿੰਦਗੀ ਝੜ ਜਾਂਦੀ ਏ, ਝੜ ਝੜ ਪੈਂਦੇ ਕੱਚੇ ਝੜ ਪੈਂਦੇ ਕੁਝ ਐਸੇ ਹੰਦ ਜਿਨ੍ਹਾਂ ਦੀ ਜ਼ਿੰਦਗੀ ਕੋਈ ਬਹੁਤ ਵੱਡਾ ਆਸਾ ਹੋ ਜਾਂਦਾ ਹੈ ਕੋਈ ਅਸਾਧ ਰੋਗ ਐਸਾ ਰੋਗ ਸਰੀਰਕ ਕੋਈ ਇਲਾਜ ਨਹੀਂ ਕੋਈ ਇਲਾਜ ਗੁਰੂ ਅਰਜਨ ਦੇਵ ਜੀ ਇਸ ਦਾ ਜ਼ਿਕਰ ਵੀ ਕਰਦੇ ਨੇ ਅਸਾਧ ਰੋਗ ੁੱਪਜਿਓ ਤਨ ਭੇਤਰ ਕਰਤ ਨਾ ਕਾਹੋਂ ਕਰੇ ਐਸਾ ਰੋਗ ਪੈਦਾ ਹੋ ਗਿਆ ਅਸਾਧ ਕੋਈ ਵੈਦ ਡਾਕਟਰ ਦੇ ਪੰਨੇ ਨਹੀਂ ਕੋਈ ਦਵਾਈਆਂ ਉਸ ਦਾ ਇਲਾਜ ਨਹੀਂ ਕਰੇ ਬੜੀ ਕੀਮਤੀ ਕੰਕੀਏ ਗੁਰੂ ਅਰਜਨ ਦੇਵ ਜੀ ਅਸਾਧਰੋਗ ਉਪਜਿਓ ਤਨ ਬੀ ਐਸਾ ਰੋਗ ਪੀੜਾ ਤੇ ਵੱਧਦੀ ਜਾ ਰਹੀ ਹੈ ਇਲਾਜ ਕੋਈ ਨਹੀਂ ਦਰਦ ਤੇ ਵਧਦਾ ਜਾ ਰਿਹਾ ਹੈ ਦਵਾਈ ਕੋਈ ਨਹੀਂ वेदना ਤੇ ਵੱਧਦੀ ਜਾ ਰਹੀ ਹੈ ओके मैं वे डॉक्टर कोहली। ਉਹਨਾਂ ਦੇ ਵਸਤੇ ਗੱਲ। ਐਸਾ ਰੋਗ ਜੋ ਜਾਂਦਾ ਨੇ ਨਿਰਾਸ਼ ਹੋ ਕੇ ਮਰਉਂ। ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਪ੍ਰਮਾਤਮਾ ਤੋਂ ਵੀ ਨਿਰਾਸ਼ ਹੋ ਜਾਂਦਾ ਹੈ, ਟੁੱਟ ਜਾਂਦਾ। ਪਤਾ ਨਹੀਂ ਮੈਂ ਕਿੰਨੇ ਦੇਖੇ ਇਸ ਤਰ੍ਹਾਂ। 9 ਸਾਲ ਤੱਕ ਪਏ ਇੱਕ ਮੰਜ਼ੇ ਤੇ ਮਰੀਜ਼ਾਂ ਨੂੰ ਮਿਲਣ ਵਾਸਤੇ ਗਿਆ ਸੀ। ਐਨੌਰਬੀਗ ਜੀ ਜਿਵੇਂ ਮੋਹ ਵਾਹਿਗੁਰੂ ਨੇ ਕਿਹਾ ਉਹਨੂੰ ਦੇਖ ਕੇ ਤੇ ਮੈਂ ਕਿਹ ਪ੍ਰਮੁੱਖ ਕੈਨਮੈਂਟ ਵਾਹਿਗੁਰੂ ਵਾਹਿਗੁਰੂ ਆਖਿਆ ਪਰ ਮੈਨੂੰ ਕਹਿੰਦੇ ਕੋਈ ਹੋਰ ਗੱਲ ਕਰੋ ਛੱਡੋ ਅੱਛਾ ਹੋਰ ਕੋਈ ਗੱਲ ਨਿਰਾਸ਼ ਨੌ ਸਾਲ ਦਾ ਮਨ ਜੇ ਤੇ ਫਟ ਗਿਆ ਟੁੱਟ ਗਿਆ ऐसे गिड़े ਪੈ ਗਏ ਐਸੀ ਜ਼ੋਰ ਦੇ ਬਾਰਿਸ਼ ਪੈ ਗਈ ਉਹ ਜਿਹੜੀ ਬੂਰ ਅੰਬੀਆਂ ਬੜਨ ਵਾਲੀ ਸੀ ਟੁੱਟ ਗਈ ਬਹੁਤ ਟੁੱਟ ਗਈ ਖੁਸ਼ਕਿਸਮਤੀ ਅਨਸਾਰ ਹਾਦਸੇ ਅਨੇ ਤੇ ਇਹਨਾਂ ਨੂੰ ਨਹੀਂ ਤੋੜਿਆ ਤੂਫਾਨਾਂ ਤੋਂ ਤੇ ਬਚ ਗਏ ਨੁਕਸਾਨ ਆਇਆ ਸ਼ੁਕਰਾਨੇ ਚ ਰਹੇ ਗਏ ਕੋਈ ਅਜ਼ੀਜ਼ ਆਕਾਰਬ ਸੰਬੰਧੀ ਜੋ ਪ੍ਰਾਣਾ ਤੋਂ ਪਿਆਰਾ ਸੀ ਨਹੀਂ ਰਿਹਾ ਸਮਝਾ ਲਿਆ ਆਪਣੇ ਮਨ ਨੂੰ ਤਾਰਸ ਦੇ ਰਿਹਾ ਸਮਾਜ ਦੇ ਕੋਈ ਰਤਵਾ ਕੱਟ ਗਿਆ ਬਹੁਤ ਵੱਡੀ ਬੇਇੱਜ਼ਤੀ ਆ ਗਈ ਸਮਝਾ ਲਿਆ ਜਸ ਅਪਜਸ ਬਿਦੇਹਾਰ ਕਵੀ ਤੁਲਸੀ ਕਹਿੰਦੇ ਨੇ ਜਸ ਆਪ ਜਸ ਬਿਦੇਹਾਰ ਜਸ ਅਪਜਸ ਪ੍ਰਭੂ ਦੇ ਹੱਥ ਚ ਪਰਮਾਤਮਾ ਦੇ ਹਾਜ਼ਰ ਵਿੱਚ ਐਸਾ ਅਪਜਸ ਹੋ ਗਿਆ ਟੁੱਟ ਗਿਆ ਟੁੱਟ ਗਿਆ ਨਹੀਂ ਸੰਭ ਸਕੇ ਇੰਨਾ ਸਾਰੇ ਹਾਦਸਿਆਂ ਤੋਂ ਕੋਈ ਬਚ ਗਿਆ ਤੇ ਪਕਣ ਲੱਗਾ ਰਸਣ ਲੱਗ ਬਾਣੇ ਪੜਦਾ ਰਸਣ ਲੱਗ ਫਿਰ ਤਨ ਸੰਗਦ ਰਸਣ ਲੱਗ ਕਥਾ ਕੜਦਾ ਰਸਾਂਣ ਲੱਗ ਪਿਆ ਕਥਾ ਸੁਣਦਾ ਰਸਾਂ ਸੰਗਤਿ ਚ ਬੈਠਦਾ ਰਸਾਂਣ ਲੱਗ ਪਿਆ ਗੁਰਦੁਆਰੇ ਦੀ ਤਰਫ਼ ਚੱਲਦਾ ਇਹ ਤੋਰ ਵੀ ਨਿਰਾਲੀ ਹੋ ਜਾਂਦੀ ਅਧਿਆਤਮਕ ਹੋ ਜਾਂਦੀ ਇਹ ਕੋਈ ਰਸਾਂ ਗੁਰੂ ਦੀ ਤਰਫ਼ ਚੱਲਣ ਵਿੱਚ ਵੀ ਰਸਾਂ ਪਾਉ ਸੁਹਾਵੇ ਜਾਂ ਤੌ ਦਿਰ ਦੁਲ੍ਹੇ ਸੀਸ ਸੁਹਾਵਾ ਚਰਨੇ ਚਲਦੇ ਨੇ ਪੈਰ ਗੁਰੂ ਦੀ ਦਰ ਤੇ ਰਸ ਆਉਂਦਾ ਝੁਕਦਾ ਹੈ ਸਿਰ ਗੁਰੂ ਦੇ ਅੱਗੋਂ ਰਸ ਆਉਂਦਾ ਸੁਣਦਾ ਹੈ ਕਥਾ ਰਸ ਆਉਂਦਾ ਬਸ ਦਾ ਸੰਗਤ ਦੇ ਚ ਰਸ ਆਉਂਦਾ ਪੱਕਣ ਲੱਗਦੇ ਕੱਚੇ ਫਲਾਂ ਵਿੱਚ ਰਸ ਨਹੀਂ ਆਉਂਦਾ ਪੱਕਿਆ ਚਾਹ ਪੱਕਾ ਲੱਗਿਆ ਪਰ ਪੂਰਾ ਪੱਕਾ ਨਹੀਂ ਕਿਧਰੇ ਕੁ ਸੰਗਤ ਮਿਲ ਗਈ ਸੀ ਹੈ ਜੀ ਤੇ ਕੁ ਸੰਗਤ ਸੀ ਪਰ ਉਹਨੂੰ ਸਦਸੰਗ ਸਮਝ ਲਿਆ ਜਿਵੇਂ ਅੱਜ ਮੈਂ ਸਿੱਖ ਜਗਤ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਦੇਖ ਰਿਹਾ ਕੰਨ ਨੇ ਕੋਈ ਜਪ ਤਪ ਦੀ ਲੋੜ ਕੋਈ ਬਾਣੀ ਪੜਨ ਦੀ ਲੋੜ ਨਹੀਂ ਸਿਰਫ ਵਿਚਾਰ ਕਰ ਇਸ ਸਿਰਫ ਵਿਚਾਰ ਕਿਥੋਂ ਪੈਦਾ ਹੋਣਗੇ ਕਿਵੇਂ ਪੈਦਾ ਹੋਣਗੇ ਕਿਵੇਂ ਪ੍ਰਮਾਤਮਾ ਦੇ ਵਿਚਾਰ ਪੈਦਾ ਹੋਣਗੇ ਬਿਨਾਂ ਕਿੱਦਾਂ ਸਾ